ਜਿਹੜਾ ਗੁਰਦੁਆਰਾ ਹਾਅ ਦਾ ਨਾਅਰਾ ਸਾਹਿਬ ਹੈ, ਇਹ ਇੱਕ ਹਾਅ ਦੇ ਨਾਅਰੇ ਦੇ ਨਾਂ 'ਤੇ ਜਾਣਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਜੋ ਸਰਹੰਦ ਵਿਖੇ ਸ਼ਹੀਦ ਕੀਤੇ ਗਏ ਤੇ ਉਹਨਾਂ ਦੇ ਲਈ ਜਦੋਂ ਸੂਬੇ ਨੇ ਉਹਨਾਂ ਨੂੰ ਆਪਣੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਨਵਾਬ ਸ਼ੇਰ ਖਾਂ ਤੇ ਇਹਦਾ ਭਾਈ ਨਾਹਰ ਖਾਂ ਚਮਕੌਰ ਦੀ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਮਾਰਿਆ ਗਿਆ ਸੀ। ਸੂਬੇ ਨੇ ਸਰਹੰਦ ਨੂੰ ਬੁਲਾਇਆ ਵੀ ਜਿਹੜੇ ਤੇਰੇ ਭਰਾ ਦਾ ਤੇ ਭਤੀਜੇ ਦਾ ਤੂੰ ਬਦਲਾ ਲੈ ਸਕਦਾ ਹੈ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੇ ਉਹ ਸਾਡੀ ਕੈਦ ਦੇ ਵਿੱਚ ਨੇ। ਤਾਂ ਇਹਨੇ ਉੱਥੇ ਜਾ ਕੇ ਇਹ ਹਾਅ ਦਾ ਨਾਅਰਾ ਮਾਰਿਆ ਵੀ ਜਿਹੜੇ ਬੱਚੇ ਨੇ ਇਹ ਮਾਸੂਮ ਨੇ, ਇਹਨਾਂ ਦਾ ਕੋਈ ਦੋਸ਼ ਨਹੀਂ ਹੈਗਾ, ਵੀ ਜਿਹੜੀ ਸਾਡੀ ਲੜਾਈ ਹੈ ਮੇਰੀ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੈ, ਜਾਂ ਗੁਰੂ ਗੋਬਿੰਦ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਮੈਂ ਉਹਨਾਂ ਨਾਲ ਜੰਗ ਕਰਾਂਗਾ, ਪਰ ਜਿਹੜੇ ਬੱਚੇ ਨੇ ਨਿਰਦੋਸ਼ ਨੇ, ਇਹਨਾਂ ਨੂੰ ਛੱਡ ਦਿੱਤਾ ਜਾਵੇ।
ਇਸ ਟਾਈਮ ਅਸੀਂ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਹਾਅ ਦਾ ਨਾਅਰਾ ਮਲੇਰਕੋਟਲਾ ਦੇ ਵਿੱਚ, ਤੇ ਇੱਥੋਂ ਦੇ ਜਿਹੜੇ ਗ੍ਰੰਥੀ ਨੇ ਸਾਡੇ ਨਾਲ ਮੌਜੂਦ ਨੇ, ਗ੍ਰੰਥੀ ਸਾਹਿਬਾਨ, ਉਹਨਾਂ ਦੇ ਨਾਲ ਗੱਲਬਾਤ ਜਿਹੜੀ ਕਰਾਂਗੇ ਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਕੀ ਹੈ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਗੁਰਦੁਆਰਾ ਸਾਹਿਬ ਹਾਅ ਦਾ ਨਾਅਰਾ, ਇਹਦੇ ਇਤਿਹਾਸ ਬਾਰੇ ਜਿੰਨਾ ਕੁ ਸਾਨੂੰ ਜਾਣਕਾਰੀ ਹੈ ਉਹ ਆਪ ਦੇ ਸਨਮੁਖ ਕਰਨ ਲੱਗੇ ਹਾਂ। ਜਿਹੜਾ ਗੁਰਦੁਆਰਾ ਹਾਅ ਦਾ ਨਾਅਰਾ ਸਾਹਿਬ ਹੈ, ਇਹ ਇੱਕ ਹਾਅ ਦੇ ਨਾਅਰੇ ਦੇ ਨਾਂ 'ਤੇ ਜਾਣਿਆ ਜਾਂਦਾ ਹੈ, ਜਿਹੜਾ ਕਿ ਮਲੇਰਕੋਟਲੇ ਦੇ ਨਵਾਬ ਸ਼ੇਰ ਖਾਂ ਉਹਨਾਂ ਦੇ ਹਾਅ ਦਾ ਨਾਅਰਾ ਮਾਰਿਆ ਤੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਜੋ ਸਰਹੰਦ ਵਿਖੇ ਸ਼ਹੀਦ ਕੀਤੇ ਗਏ ਤੇ ਉਹਨਾਂ ਦੇ ਲਈ ਜਦੋਂ ਸੂਬੇ ਨੇ ਉਹਨਾਂ ਨੂੰ ਆਪਣੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਤਾਂ ਜਿਹੜਾ ਨਵਾਬ ਸ਼ੇਰ ਖਾਂ ਤੇ ਇਹਦਾ ਭਾਈ ਨਾਹਰ ਖਾਂ ਚਮਕੌਰ ਦੀ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਮਾਰਿਆ ਗਿਆ ਸੀ। ਇੱਕ ਨਾਹਰ ਖਾਂ ਤੇ ਭਾਈ ਤੇ ਭਤੀਜਾ, ਉਹਦੇ ਸਬੰਧ ਵਿੱਚ ਸੂਬੇ ਨੇ ਸਰਹੰਦ ਇਹਨੂੰ ਬੁਲਾਇਆ ਵੀ ਜਿਹੜੇ ਤੇਰੇ ਭਰਾ ਦਾ ਅਤੇ ਭਤੀਜੇ ਦਾ ਤੂੰ ਬਦਲਾ ਲੈ ਸਕਦਾ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੇ ਉਹ ਸਾਡੀ ਕੈਦ ਦੇ ਵਿੱਚ ਨੇ। ਤਾਂ ਇਸ ਕਰਕੇ ਜਦੋਂ ਭਰੀ ਸਭਾ ਦੇ ਵਿੱਚ ਗਿਆ ਸਰਹੰਦ, ਤਾਂ ਇਹਨੇ ਉੱਥੇ ਜਾ ਕੇ ਇਹ ਹਾਂ ਦਾ ਨਾਅਰਾ ਮਾਰਿਆ ਵੀ ਜਿਹੜੇ ਬੱਚੇ ਨੇ ਇਹ ਮਾਸੂਮ ਨੇ, ਇਹਨਾਂ ਦਾ ਕੋਈ ਦੋਸ਼ ਨਹੀਂ ਹੈਗਾ, ਵੀ ਜਿਹੜੀ ਸਾਡੀ ਲੜਾਈ ਹੈ ਮੇਰੀ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੈ, ਜਾਂ ਗੁਰੂ ਗੋਬਿੰਦ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਮੈਂ ਉਹਨਾਂ ਨਾਲ ਜੰਗ ਕਰਾਂਗਾ, ਪਰ ਜਿਹੜੇ ਬੱਚੇ ਨੇ ਨਿਰਦੋਸ਼ ਨੇ, ਇਹਨਾਂ ਨੂੰ ਛੱਡ ਦਿੱਤਾ ਜਾਵੇ। ਉਸੇ ਸੰਬੰਧ ਦੇ ਵਿੱਚ ਹਾਂ ਦੇ ਨਾਲ ਇਹ ਗੁਰਦੁਆਰਾ ਸਾਹਿਬ ਦਾ ਨਾਂ ਟਿਕਿਆ। ਇਹ ਥੋੜ੍ਹਾ ਜਿਹਾ ਇਤਿਹਾਸ ਡੂੰਘਾ ਇੱਕ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜਾ ਹੋਇਆ ਅਨੰਦਪੁਰ ਤੋਂ, ਇੱਕ ਗੁਰੂ ਕੇ ਮਹਿਲਾਂ ਵਾਸਤੇ ਬੀਬੀ ਅਨੂਪ ਕੌਰ ਹੁੰਦੀ ਤੀ, ਜਿਵੇਂ ਆਪਾਂ ਕਹਿ ਦਈਏ ਵੀ ਰਾਜਿਆਂ ਦੀ ਗੋਲੀ ਹੁੰਦੀ ਹੈ, ਉਹ ਬੀਬੀ ਅਨੂਪ ਕੌਰ ਕਿਵੇਂ ਨਾ ਕਿਵੇਂ ਜਿਹੜਾ ਸ਼ੇਰ ਨਵਾਬ ਖਾਂ ਤੀ ਇਹਦੇ ਕਬਜ਼ੇ ਦੇ ਵਿੱਚ ਆ ਗਈ। ਉਹਦੇ ਨਾਲ ਨਿਕਾਹ ਕਰਨਾ ਚਾਹੁੰਦਾ ਤੀ। ਉਹ ਬੀਬੀ ਨੇ ਵੀ ਫਿਰ ਇਹ ਸ਼ਰਤ ਰੱਖਤੀ ਵੀ ਮੈਂ ਤੇਰੇ ਨਾਲ ਨਿਕਾਹ ਕਰ ਲੂੰਗੀ, ਵੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੇ ਇਹਨੂੰ ਨਾ ਛੁਡਾ ਦਿੱਤਾ ਜਾਵੇ। ਉਹਦੇ ਵਿੱਚ ਵੀ ਫਿਰ ਜਾ ਕੇ ਜਦੋਂ ਹਾਂ ਦਾ ਨਾਅਰਾ ਮਾਰਿਆ, ਪਰ ਜਦ ਵਾਪਸ ਆਇਆ ਸ਼ੇਰ ਨਵਾਬ ਖਾਂ, ਬੀਬੀ ਨੇ ਪੁੱਛਿਆ ਵੀ ਬੱਚਿਆਂ ਦਾ ਕੀ ਬਣਿਆ? ਤਾਂ ਨਵਾਬ ਨੇ ਕਿਹਾ ਵੀ ਬੱਚੇ ਮੈਂ ਹਾਂ ਦਾ ਨਾਅਰਾ ਮਾਰਤਾ ਵੀ, ਪਰ ਬੱਚੇ ਛੱਡੇ ਨਹੀਂ, ਉਹ ਸ਼ਹੀਦ ਕਰ ਦਿੱਤੇ ਗਏ। ਇਸ ਕਰਕੇ ਫਿਰ ਜਿਹੜੀ ਬੀਬੀ ਅਨੂਪ ਕੌਰ ਤੀ, ਉਹਨੇ ਆਪਦੇ ਆਪ ਆਤਮ ਹੱਤਿਆ ਕਰਕੇ ਆਪਣੀ ਜਾਨ ਗਵਾ ਲਈ ਤੀ। ਇਹਨਾਂ ਨੇ ਫਿਰ ਮੁਸਲਮਾਨਾਂ ਨੇ ਭਰਾਵਾਂ ਨੇ ਉਹਨੂੰ ਕਬਰਾਂ ਦੇ ਵਿੱਚ ਦਫਨਾ ਦਿੱਤਾ ਗਿਆ। ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਹੈ, ਉਹ ਮਲੇਰਕੋਟਲਾ ਦੀ ਧਰਤੀ 'ਤੇ ਦੋ ਵਾਰੀ ਆਇਆ। ਇੱਕ ਤੋਂ ਬੈਰਾਗੀ ਸਾਧ ਦੇ ਵਿੱਚ, ਇੱਕ ਜਦੋਂ ਗੁਰੂ ਸਾਹਿਬ ਨੇ ਥਾਪੜਾ ਦੇ ਕੇ ਭੇਜਿਆ ਤਾਂ ਉਹਨੂੰ ਹੌਲੀ ਹੌਲੀ ਪਤਾ ਲੱਗਿਆ ਵੀ ਜਿਹੜੀ ਬੀਬੀ ਅਨੂਪ ਕੌਰ ਤੀ ਉਹ ਮਲੇਰਕੋਟਲੇ ਦੀ ਧਰਤੀ 'ਤੇ ਨਵਾਬ ਸ਼ੇਰ ਖਾਂ ਦੇ ਕਬਜ਼ੇ ਵਿੱਚ ਹੈ। ਪਰ ਲੇਕਿਨ ਇੱਥੇ ਇੱਕ ਆਤਮਾ ਰਾਮ ਦਾ ਡੇਰਾ ਤੀ, ਉਹਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਸੰਬੰਧ ਤੇ ਜਦੋਂ ਆ ਕੇ ਉਹਨੂੰ ਡੇਰੇ ਦੇ ਵਿੱਚੋਂ ਪਤਾ ਲੱਗਿਆ ਵੀ ਜਿਹੜੀ ਬੀਬੀ ਅਨੂਪ ਕੌਰ ਤੀ ਉਹ ਆਤਮ ਹੱਤਿਆ ਕਰਕੇ ਇਹਨਾਂ ਮੁਸਲਮਾਨਾਂ ਨੇ ਕਬਰਾਂ ਦੇ ਵਿੱਚ ਦਫਨਾਤੀ, ਤਾਂ ਉਹਨਾਂ ਨੇ ਸਿੰਘਾਂ ਦੀ ਸਹਾਇਤਾ ਨਾਲ ਕਬਰਾਂ ਦੇ ਵਿੱਚੋਂ ਫੋਲਣੀਆਂ ਸ਼ੁਰੂ ਕਰੀਆਂ। ਫਿਰ ਸ਼ੇਰ ਨਵਾਬ ਖਾਨ ਨੇ ਸੂਬੇ ਨੂੰ ਫੇਰ ਸ਼ਿਕਾਇਤ ਕਰਤੀ ਵੀ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਹੈ ਉਹ ਸਾਡੀਆਂ ਕਬਰਾਂ ਫੋਲਦਾ ਹੈ। ਪਰ ਉਹ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਮੈਨੂੰ ਕਬਰਾਂ ਦੀ ਲੋੜ ਨਹੀਂ, ਵੀ ਮੈਨੂੰ ਬੀਬੀ ਅਨੂਪ ਕੌਰ ਦਾ ਸਰੀਰ ਦਾ ਦੱਸਿਆ ਜਾਵੇ ਕਿੱਥੇ ਦਫਨਾਇਆ ਹੋਇਆ। ਉਹ ਸਰੀਰ ਨੂੰ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਸੰਸਕਾਰ ਕੀਤਾ। ਉਸੇ ਦੇ ਸੰਬੰਧ ਵਿੱਚ ਇਹ ਗੁਰਦੁਆਰਾ ਸਾਹਿਬ ਅੱਜ ਮੌਜੂਦ ਹੈ, ਗੁਰਦੁਆਰਾ ਹਾਅ ਦਾ ਨਾਅਰਾ ਸਾਹਿਬ। ਇਹ ਜਿਹੜੀ ਜਗ੍ਹਾ ਹੈ, ਇਹ ਥੋੜ੍ਹੀ ਜਿਹੀ ਜਗ੍ਹਾ ਥੱਲੇ ਜਦੋਂ ਪਹਿਲਾਂ ਦਰਬਾਰ ਸਾਹਿਬ ਬਣਿਆ ਸੀ, ਥੋੜ੍ਹੀ ਜਗ੍ਹਾ ਸ਼ੇਰ ਨਵਾਬ ਖਾਂ ਦੀ ਤੀ, ਇਹ ਦਰਬਾਰ ਉਹਦੇ ਵਿੱਚ ਬਣਿਆ। ਹੌਲੀ ਹੌਲੀ ਤਰੱਕੀਆਂ ਇਸ ਵੇਲੇ ਬਹੁਤ ਪੂਰੀਆਂ ਪੰਜਾਬ ਦੇ ਵਿੱਚ ਤਰੱਕੀ 'ਤੇ ਹੈ ਗੁਰਦੁਆਰਾ, ਬਾਹਰ ਵੀ ਦੇਸ਼ਾਂ ਦੇ ਵਿੱਚ ਜਾਣਿਆ ਜਾਂਦਾ। ਇਹੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਆਪ ਜੀ ਨੂੰ ਇਤਿਹਾਸ ਦੀ ਜਾਣਕਾਰੀ ਦਿੰਦਿਆਂ ਕੋਈ ਗਲਤੀ ਰਹਿ ਗਈ ਹੋਵੇ ਤਾਂ ਸੇਵਾਦਾਰ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਹਿੰਦੇ ਆ ਕਿ ਜਦੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਨਵਾਬ ਸ਼ੇਰ ਖਾਨ ਨੇ ਜਿਹੜਾ ਹੱਕ ਦਾ, ਜਿਹੜਾ ਹਾਂ ਦਾ ਨਾਅਰਾ ਮਾਰਿਆ, ਤਾਂ ਉਹਨਾਂ ਨੇ ਫਿਰ ਖੁਸ਼ ਹੋ ਕੇ ਤਲਵਾਰ ਵੀ ਭੇਟ ਕੀਤੀ ਸੀ ਸ਼ੇਰ ਖਾਨ ਮੁਹੰਮਦ ਨੂੰ।
ਉਹਦੇ ਵਿੱਚ ਜੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਤਾਂ ਨਵਾਬ ਸ਼ੇਰ ਖਾਨ ਨੂੰ ਮਿਲੇ ਨੇ ਅਤੇ ਨਾ ਹੀ ਇਹਨਾਂ ਨਾਲ ਕੋਈ ਰਾਬਤਾ ਬਣਿਆ ਉਹਨਾਂ ਦਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਰਾਏਕੋਟ ਦੀ ਧਰਤੀ 'ਤੇ ਨੂਰੇ ਮਾਹੀ ਕੋਲ ਗਏ ਨੇ, ਉਹਨਾਂ ਦੇ ਕੋਲ ਜਾ ਕੇ ਫਿਰ ਉਹਨਾਂ ਨੇ ਉੱਥੋਂ ਕਿਸੇ ਦੇ ਰਾਹੀਂ, ਸੇਵਾਦਾਰ ਦੇ ਰਾਹੀਂ ਇਹ ਤਲਵਾਰ ਇਹਨਾਂ ਨੂੰ ਦਿੱਤੀ ਤੀ ਵੀ ਜਿਹੜੀ ਮਲੇਰਕੋਟਲਾ ਸ਼ਹਿਰ ਵਸਦਾ ਰਹੇਗਾ, ਇੱਥੇ ਅਮਨ ਸ਼ਾਂਤੀ ਰਹੇਗੀ। ਉਸੇ ਬਸ ਤਲਵਾਰ ਇਹਨਾਂ ਕੋਲੇ ਆ, ਉਹ ਅੰਦਰ ਸ਼ੀਸ਼ ਮਹਿਲ ਦੇ ਵਿੱਚ ਰੱਖੀ ਹੋਈ ਹੈ ਜਿੱਥੇ ਨਵਾਬ ਰਹਿੰਦਾ ਹੁੰਦਾ ਸੀ, ਪਰ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਸਥਿਤ, ਉਹ ਸ਼ੀਸ਼ ਮਹਿਲ ਦੇ ਵਿੱਚ ਹੈ। ਇਸੇ ਕਰਕੇ ਉਹ ਤਲਵਾਰ ਇਹਨਾਂ ਨੂੰ ਦਿੱਤੀ ਗਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।